ਪੂਰਾ ਦੇਸ਼ ਇਹ ਪੁੱਛ ਰਿਹਾ ਹੈ ਸਵਾਲ ਕਿ ਆਖਿਰ ਮਾਲੀਵਾਲ ਦੇ ਮਸਲੇ ਤੇ ਕਿਉਂ ਚੁੱਪ ਹੈ ਕੇਜਰੀਵਾਲ? ਪਰ ਹੁਣ ਤਾਂ ਇਹ ਮਾਮਲਾ ਸਿੱਧੇ ਤੌਰ ਤੇ ਕੇਜਰੀਵਾਲ ਬਨਾਮ ਸਵਾਤੀ ਮਾਲੀਵਾਲ ਵੀ ਬਣਦਾ ਜਾ ਰਿਹਾ ਹੈ। ਇੱਕ ਨਵੀਂ ਵੀਡੀਓ ਵੀ ਨਿਕਲ ਕੇ ਸਾਹਮਣੇ ਆਈ ਹੈ। ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਇਸ ਪੂਰੇ ਮਸਲੇ ਤੇ Aam Aadmi Party ਜੋ ਹੁਣ ਤੱਕ ਬੈਕਫੁੱਟ ਤੇ ਨਜ਼ਰ ਆ ਰਹੀ ਸੀ, ਉਹ ਹੁਣ ਉਸ ਦਾ ਇੱਕ ਰਵੱਈਆ ਬਦਲਿਆ ਹੋਇਆ ਨਜ਼ਰ ਆ ਰਿਹਾ ਹੈ।
इस घटना की जितनी निंदा की जाए कम है।
ये एक षड्यंत्र था, भारतीय जनता पार्टी द्वारा सोचा गया षड्यंत्र था।
ਹਰਪ੍ਰੀਤ ਜੀ, ਕਿਵੇਂ ਦੇਖਦੇ ਹੋ? ਮੇਰੇ ਖਿਆਲ ਇੰਨਾ ਸਸਪੈਂਸ, ਇੰਨੇ ਟਵਿਸਟ ਤਾਂ ਸ਼ਾਇਦ ਕਿਸੇ ਫਿਲਮੀ ਕਹਾਣੀ 'ਚ ਨਹੀਂ ਹੋਣੇ।
ਪਹਿਲਾਂ ਤੇ ਪੂਰਾ ਮੁਲਕ ਇਹ ਜਾਣਨਾ ਚਾਹੁੰਦਾ ਭਾਈ ਸੰਜੇ ਸਿੰਘ ਠੀਕ ਨੇ ਜਾਂ ਆਤਸ਼ੀ ਠੀਕ? ਅੱਜ ਕਿਸ ਮੂੰਹ ਦੇ ਨਾਲ Aam Aadmi Party ਦੇ ਕੈਬਨਿਟ ਵਜ਼ੀਰ ਆਤਸ਼ੀ ਇਹ ਕਹਿ ਰਹੇ ਨੇ ਕਿ ਨਹੀਂ ਜੀ, ਇਹ ਇੱਕ ਸਾਜ਼ਿਸ਼ ਸੀ? 2 ਦਿਨ ਪਹਿਲਾਂ ਤੁਹਾਡੇ ਸੰਜੇ ਸਿੰਘ ਕਹਿ ਰਹੇ ਨੇ ਕਿ ਦੇਖੋ ਉਹਨਾਂ ਦੇ ਨਾਲ ਮੰਦਭਾਗੀ ਕਾਰਵਾਈ ਹੋਈ ਹੈ, ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਅੱਜ ਤੁਸੀਂ ਸਟੇਟਮੈਂਟ ਬਦਲ ਕੇ ਕਹਿੰਦੇ ਹੋ ਕਿ ਕੁਝ ਹੋਇਆ ਹੀ ਨਹੀਂ। ਹੁਣ ਕਾਰਵਾਈ ਕੀ ਹੁੰਦੀ ਹੈ ਔਰ ਉਸ ਕਾਰਵਾਈ ਦਾ ਨਤੀਜਾ ਕੀ ਨਿਕਲੇਗਾ, ਇਹ ਦੇਖਣਾ ਪਏਗਾ। ਔਰ ਗੱਲ ਗੱਲ ਤੇ ਸਬੂਤ ਦੇਣ ਵਾਲੀ ਪਾਰਟੀ ਜਦੋਂ ਸਵਾਤੀ ਮਾਲੀਵਾਲ ਕਹਿ ਰਹੀ ਹੈ ਕਿ ਜਿਸ ਕਮਰੇ ਦੇ ਵਿੱਚ ਘਟਨਾ ਵਾਪਰੀ ਆ ਉਸ ਕਮਰੇ ਦੇ ਵਿੱਚ ਸੀਸੀਟੀਵੀ ਲੱਗੇ ਨੇ, ਦਿਖਾ ਦਿਓ ਫਿਰ ਸੀਸੀਟੀਵੀ।
ਬਿਲਕੁਲ।
ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ ਨਾ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਨਾ ਸਿਰਫ Aam Aadmi Party ਦੀ ਦਿੱਲੀ ਟੀਮ ਨੂੰ ਬਲਕਿ ਪੰਜਾਬ ਦੀ ਟੀਮ ਨੂੰ ਵੀ ਦੇਣਾ ਪਏਗਾ। ਜਦੋਂ ਪੰਜਾਬ ਦੇ ਵਿੱਚ ਵੀ ਤੁਸੀਂ ਲੋਕਾਂ ਤੋਂ ਵੋਟਾਂ ਮੰਗਣ ਜਾਓਗੇ, ਅਗਲੇ ਪੁੱਛਣਗੇ ਭਾਈ ਸਵਾਤੀ ਮਾਲੀਵਾਲ ਦੇ ਮਸਲੇ 'ਚ ਦੱਸੋ ਤੁਸੀਂ ਕਾਰਵਾਈ ਕੀ ਕਰ ਰਹੇ ਹੋ।
ਅੱਜ ਕਿਸਾਨਾਂ ਦੇ ਵੱਲੋਂ, ਕਿਸਾਨ ਯੂਨੀਅਨਾਂ ਦੇ ਵੱਡੇ ਲੀਡਰਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਜ਼ਿਕਰ ਕੀਤਾ ਗਿਆ 11 ਸਵਾਲਾਂ ਦਾ। ਇਹ ਉਹ 11 ਸਵਾਲ ਸੀ ਜੋ ਕਿਸਾਨ ਲੀਡਰਾਂ ਦਾ ਕਹਿਣਾ ਸੀ ਕਿ ਅਸੀਂ Aam Aadmi Party ਦੇ ਲੀਡਰ ਵੀ ਜਦੋਂ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚਣਗੇ, Aam Aadmi Party ਦੇ ਉਮੀਦਵਾਰ ਜਦੋਂ ਵੋਟਾਂ ਮੰਗਣ ਦੇ ਲਈ ਪਹੁੰਚਣਗੇ, ਤਾਂ ਅਸੀਂ ਉਹਨਾਂ ਨੂੰ ਵੀ ਇਹ ਸਵਾਲ ਜ਼ਰੂਰ ਕਰਾਂਗੇ।
ਤਮਾਮ ਤਰ੍ਹਾਂ ਦੇ 11 ਸਵਾਲ ਉਹਨਾਂ ਨੇ ਇਕੱਠੇ ਕੀਤੇ ਨੇ ਕਿ ਜਦੋਂ ਵੀ ਪਿੰਡਾਂ ਦੇ ਵਿੱਚ Aam Aadmi Party ਦੇ ਉਮੀਦਵਾਰ ਆਉਣ ਤਾਂ ਉਹਨਾਂ ਤੋਂ ਸਵਾਲ ਪੁੱਛਿਆ ਜਾਵੇ। ਸੋ ਸਵਾਲ 11 ਸਵਾਲਾਂ ਦਾ ਇੱਕ ਕੁਐਸਚਨ ਪੇਪਰ ਜਿਹੜਾ ਪੂਰਾ ਤਿਆਰ ਕੀਤਾ, ਜਿਨ੍ਹਾਂ ਦਾ ਜਵਾਬ ਦੇਣਗੇ ਤਾਂ ਵੋਟਾਂ ਮੰਗਣ ਜੋਗੇ ਹੋਣਗੇ।
ਜੀ, ਸਵਾਗਤ ਹੈ ਸਾਰੇ ਦਰਸ਼ਕਾਂ ਦਾ। ਮੈਂ ਲਵਪ੍ਰੀਤ ਬੰਗੜ ਲੈ ਕੇ ਹਾਜ਼ਰ ਹਾਂ PTC News ਦਾ ਇੱਕ ਖਾਸ ਪ੍ਰੋਗਰਾਮ ਆਵਾਮ ਦੀ ਆਵਾਜ਼। ਪੂਰਾ ਦੇਸ਼ ਇਹ ਪੁੱਛ ਰਿਹਾ ਹੈ ਸਵਾਲ ਕਿ ਆਖਿਰ ਮਾਲੀਵਾਲ ਦੇ ਮਸਲੇ ਤੇ ਕਿਉਂ ਚੁੱਪ ਹੈ ਕੇਜਰੀਵਾਲ? ਪਰ ਹੁਣ ਤਾਂ ਇਹ ਮਾਮਲਾ ਸਿੱਧੇ ਤੌਰ ਤੇ ਕੇਜਰੀਵਾਲ ਬਨਾਮ ਸਵਾਤੀ ਮਾਲੀਵਾਲ ਵੀ ਬਣਦਾ ਜਾ ਰਿਹਾ ਹੈ। ਆਖਿਰ ਅਜਿਹਾ ਅਸੀਂ ਕਿਉਂ ਕਹਿ ਰਹੇ ਹਾਂ, ਉਸ ਦੇ ਬਾਰੇ ਵੀ ਗੱਲ ਕਰਾਂਗੇ, ਪਰ ਉਸ ਤੋਂ ਪਹਿਲਾਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਹੁਣ ਇਸ ਮਾਮਲੇ 'ਚ ਨਵਾਂ ਮੋੜ ਕੀ ਆਇਆ ਹੈ, ਕੀ ਨਵੀਆਂ ਜਾਣਕਾਰੀਆਂ, ਕਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਇਸ ਮਾਮਲੇ 'ਚ ਹੁਣ ਤੱਕ ਕੀ ਕੁਝ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਸਵਾਤੀ ਮਾਲੀਵਾਲ ਨੇ ਆਪਣੇ ਬਿਆਨ ਦਰਜ ਕਰਵਾ ਦਿੱਤੇ ਨੇ ਤੇ ਕੇਜਰੀਵਾਲ ਦੇ ਪੀਏ ਦੇ ਖਿਲਾਫ ਬਾਕਾਇਦਾ ਹੁਣ FIR ਜੋ ਹੈ ਉਹ ਦਰਜ ਹੋ ਚੁੱਕੀ ਹੈ। ਮਾਲੀਵਾਲ ਨੇ ਇਸ FIR ਦੇ ਵਿੱਚ ਕੇਜਰੀਵਾਲ ਦੇ ਜੋ ਪੀਏ ਨੇ ਵਿਭਵ ਕੁਮਾਰ, ਉਹਨਾਂ ਤੇ ਕੁੱਟਮਾਰ ਅਤੇ ਬਦਸਲੂਕੀ ਦੇ ਇਲਜ਼ਾਮ ਲਗਾਏ ਨੇ। ਇਸ ਤੋਂ ਇਲਾਵਾ ਇਸ FIR ਦੇ ਵਿੱਚ ਜੋ ਇਲਜ਼ਾਮ ਲਗਾਏ ਗਏ ਨੇ ਉਹ ਬੇਹੱਦ ਹੈਰਾਨ ਕਰ ਦੇਣ ਵਾਲੇ ਨੇ, ਹਿਲਾ ਕੇ ਰੱਖ ਦੇਣ ਵਾਲੇ ਨੇ, ਕਿਉਂਕਿ ਇਲਜ਼ਾਮ ਇੱਥੋਂ ਤੱਕ ਲਗਾਇਆ ਗਿਆ ਹੈ ਕਿ ਸਵਾਤੀ ਮਾਲੀਵਾਲ ਦੇ ਨਾਲ ਨਾ ਸਿਰਫ ਬਦਸਲੂਕੀ ਕੀਤੀ ਗਈ, ਕੁੱਟਮਾਰ ਕੀਤੀ ਗਈ, ਬਲਕਿ ਉਹਨਾਂ ਦੇ ਕੱਪੜੇ ਤੱਕ ਜੋ ਨੇ ਉਹ ਪਾੜ ਦਿੱਤੇ ਗਏ। ਇਸ ਸਭ ਦੇ ਵਿਚਾਲੇ ਇਹ ਉਹ ਤਸਵੀਰਾਂ ਨੇ ਜਦੋਂ ਸਵਾਤੀ ਮਾਲੀਵਾਲ ਨੇ ਆਪਣਾ ਬਿਆਨ ਦਰਜ ਕਰਵਾਇਆ। ਇਹਨਾਂ ਤਸਵੀਰਾਂ 'ਚ ਉਹ ਤੁਰਨ ਦੇ ਵਿੱਚ ਕੁਝ ਅਸਹਿਜ ਜੋ ਨੇ ਉਹ ਨਜ਼ਰ ਆ ਰਹੇ ਨੇ। ਤਾਂ ਇਹ ਰੀਸੈਂਟ ਡਿਵੈਲਪਮੈਂਟ ਹੈ। ਇਸ ਸਭ ਦੇ ਵਿਚਾਲੇ ਇੱਕ ਨਵੀਂ ਵੀਡੀਓ ਵੀ ਨਿਕਲ ਕੇ ਸਾਹਮਣੇ ਆਈ ਹੈ। ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਇਸ ਪੂਰੇ ਮਸਲੇ ਤੇ Aam Aadmi Party ਜੋ ਹੁਣ ਤੱਕ ਬੈਕਫੁੱਟ ਤੇ ਨਜ਼ਰ ਆ ਰਹੀ ਸੀ, ਉਹ ਹੁਣ ਉਸ ਦਾ ਇੱਕ ਰਵੱਈਆ ਬਦਲਿਆ ਹੋਇਆ ਨਜ਼ਰ ਆ ਰਿਹਾ ਹੈ। ਇਹ ਤਸਵੀਰ 13 ਮਈ ਦੀ ਦੱਸੀ ਜਾ ਰਹੀ ਹੈ। ਤਸਵੀਰ ਇਹ ਸੀਐਮ ਹਾਊਸ ਦੀ ਦੱਸੀ ਜਾ ਰਹੀ ਹੈ। ਇਸ ਵੀਡੀਓ ਦੇ ਵਿੱਚ ਸਵਾਤੀ ਮਾਲੀਵਾਲ ਨਜ਼ਰ ਆ ਰਹੇ ਨੇ। ਜੋ ਸੀਐਮ ਦੀ ਸਿਕਿਉਰਿਟੀ ਹੈ, ਸੁਰੱਖਿਆ ਮੁਲਾਜ਼ਮ ਨੇ, ਉਹਨਾਂ ਦੇ ਨਾਲ ਬਹਿਸਦੇ ਹੋਏ ਇਹਨਾਂ ਤਸਵੀਰਾਂ 'ਚ ਸਵਾਤੀ ਮਾਲੀਵਾਲ ਨਜ਼ਰ ਆ ਰਹੇ ਨੇ ਅਤੇ ਇਹਨਾਂ ਦੇ ਵਿੱਚ ਜ਼ਿਕਰ ਵਿਭਵ ਕੁਮਾਰ ਦਾ ਵੀ ਹੋ ਰਿਹਾ ਹੈ।
मैंने अभी 112 पे कॉल कर दिया, let the police come, उसके बाद मैं बात करूंगी।
तो पुलिस भी तो बाहर ही आएगी, वो यहाँ तक नहीं आएगी ना।
नहीं, कुछ नहीं होता, अब अंदर ही आएगी जो होगा।
Please, please come with me.
आ जाओ मैडम, बाहर चलो।
आ जाओ मैडम, प्लीज।
उठा के फेंक ना, उठा के फेंक।
मैम, रिक्वेस्ट करें आपको।
हम तो रिक्वेस्ट कर रहे हैं।
आज फेंक दो, आज।
आप पढ़े लिखे लोग हैं, आपके साथ ऐसा थोड़ा।
हम पढ़े लिखे गंजा साला।
नहीं,
प्लीज आप ऐसे आप ऐसे ना बोलें।
मैडम नहीं।
Just because you are CCTV
क्योंकि आपसे भी ऐसा कोई नहीं बोलेगा, ऐसे ना बोलें।
आप
ਤਾਂ ਇਹ ਤਸਵੀਰਾਂ ਤੁਸੀਂ ਵੇਖੀਆਂ, ਇਹ ਤਸਵੀਰਾਂ 13 ਮਈ ਦੀਆਂ ਦੱਸੀਆਂ ਜਾ ਰਹੀਆਂ ਨੇ। ਹਰਜੋਤ ਬੈਂਸ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ X ਤੇ ਇਹ ਵੀਡੀਓ ਜੋ ਹੈ ਉਹ ਪੋਸਟ ਕੀਤੀ ਗਈ, ਜਿਸ ਤੋਂ ਬਾਅਦ Aam Aadmi Party ਦਾ ਇੱਕ ਜੋ ਰੁਖ ਹੈ ਉਹ ਇਸ ਪੂਰੇ ਮਸਲੇ ਨੂੰ ਲੈ ਕੇ ਬਦਲਿਆ ਹੋਇਆ ਨਜ਼ਰ ਆ ਰਿਹਾ ਹੈ। ਹਾਲਾਂਕਿ ਸਵਾਤੀ ਮਾਲੀਵਾਲ ਦਾ ਵੀ ਸਾਫ਼ ਤੌਰ ਤੇ ਕਹਿਣਾ ਹੈ ਕਿ ਤੁਸੀਂ ਅੱਧੀ ਵੀਡੀਓ ਕਿਉਂ ਪੋਸਟ ਕਰ ਰਹੇ ਹੋ? ਜੇਕਰ ਉਸ ਘਰ ਦੇ ਵਿੱਚ ਜੋ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਉਹਨਾਂ ਦੀ ਜਾਂਚ ਹੁੰਦੀ ਹੈ, ਪੂਰੀ ਤਸਵੀਰ ਨਿਕਲ ਕੇ ਸਾਹਮਣੇ ਆਉਂਦੀ ਹੈ, ਤਾਂ ਸੱਚ ਕੁਝ ਹੋਰ ਹੀ ਨਿਕਲ ਕੇ ਸਾਹਮਣੇ ਆਵੇਗਾ। ਪਰ ਇਸ ਤਸਵੀਰ ਦੇ ਸਾਹਮਣੇ ਆਉਣ ਤੋਂ ਬਾਅਦ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, Aam Aadmi Party ਜੋ ਡਿਫੈਂਸ ਮੋਡ ਤੇ ਹੁਣ ਤੱਕ ਨਜ਼ਰ ਆ ਰਹੀ ਸੀ, ਉਹਨਾਂ ਦਾ ਸਟੈਂਡ ਜੋ ਹੈ ਉਹ ਬਦਲਦਾ ਹੋਇਆ ਨਜ਼ਰ ਆ ਰਿਹਾ ਹੈ। ਜੋ ਕੁਝ ਦਿਨ ਪਹਿਲਾਂ ਤੱਕ ਇਸ ਪੂਰੇ ਮਾਮਲੇ ਨੂੰ, ਇਸ ਪੂਰੀ ਘਟਨਾ ਨੂੰ ਮੰਦਭਾਗਾ ਕਰਾਰ ਦੇ ਰਹੇ ਸੀ, ਉਹ ਹੁਣ ਇਸ ਨੂੰ ਸਾਜ਼ਿਸ਼ ਕਹਿ ਰਹੇ ਨੇ।
कल एक बहुत ही निंदनीय घटना घटित हुई, जिसके बारे में आप सबको बताना चाहता हूं। कल सुबह Arvind Kejriwal जी के आवास पर स्वाति मालीवाल जी मिलने के लिए पहुंची थी, ड्राइंग रूम में इंतजार कर रही थी। इस बीच विभव कुमार जी वहां पे आते हैं और उन्होंने स्वाति मालीवाल जी के साथ बहुत बदतमीजी की, अभद्रता की।
इस पूरे मामले की जानकारी 112 नंबर पे कॉल करके स्वाति मालीवाल जी ने पुलिस को दी। इस घटना की जितनी निंदा की जाए कम है। Arvind Kejriwal जी ने पूरी घटना को संज्ञान में लिया है और इस पूरे मामले में सख्त कार्रवाई करने को कहा है।
13 मई की सुबह स्वाति मालीवाल जी बिना किसी अपॉइंटमेंट के सीएम आवास पहुंची। जब उन्हें सिक्योरिटी द्वारा गेट पर पूछा गया, उनकी आइडेंटिटी पूछी गई, वो किस लिए आई हैं पूछा गया, तो उन्होंने बताया कि मेरा मुख्यमंत्री जी के साथ अपॉइंटमेंट है। जब सिक्योरिटी गार्ड्स ने ऑफिस में क्रॉस चेक किया तो उन्हें पता चला कि कोई अपॉइंटमेंट नहीं है और स्वाति मालीवाल जी को गेट पर रोका गया। लेकिन वहां पर भी उन्होंने पुलिस वालों को धमकाया, कहा कि मैं राज्यसभा की सांसद हूं, मुझे रोकोगे तो मेरे पास पावर है तुम्हारी नौकरी ले लेने की। 10-15 मिनट बाद विभव कुमार जी आए। उन्होंने स्वाति मालीवाल जी को ड्राइंग रूम में बताया कि आज मुख्यमंत्री जी अवेलेबल नहीं है, वो मिल नहीं पाएंगे। उसके बाद स्वाति मालीवाल जी ने विभव कुमार जी से ऊंची आवाज में बहस करनी शुरू कर दी। वीडियो देखकर साफ पता चल रहा है कि वो आराम से बैठी हुई हैं, ना दर्द में कराह रही हैं, ना उनके कपड़े फटे हुए हैं, ना उनके सर पर चोट लगी हुई है। ये एक षड्यंत्र था, भारतीय जनता पार्टी द्वारा सोचा गया षड्यंत्र था।
ਤਾਂ ਸੁਣਿਆ ਤੁਸੀਂ, ਜੋ ਕੁਝ ਦਿਨ ਪਹਿਲਾਂ ਤੱਕ ਮੰਦਭਾਗਾ ਸੀ ਉਸ ਨੂੰ ਹੁਣ ਸ਼ੜਯੰਤਰ ਕਰਾਰ ਦਿੱਤਾ ਜਾ ਰਿਹਾ ਹੈ। ਹਰਪ੍ਰੀਤ ਸਾਹਨੀ ਜੀ, PTC News ਦੇ ਮੁੱਖ ਸੰਪਾਦਕ, ਸਾਡੇ ਨਾਲ ਜੁੜੇ ਹੋਏ ਨੇ। ਹਰਪ੍ਰੀਤ ਜੀ, ਕਿਵੇਂ ਦੇਖਦੇ ਹੋ? ਮੇਰੇ ਖਿਆਲ ਇੰਨਾ ਸਸਪੈਂਸ, ਇੰਨੇ ਟਵਿਸਟ ਤਾਂ ਸ਼ਾਇਦ ਕਿਸੇ ਫਿਲਮੀ ਕਹਾਣੀ 'ਚ ਨਹੀਂ ਹੋਣੇ ਜਿੰਨੇ ਇਸ ਮਾਮਲੇ 'ਚ ਆ ਰਹੇ ਨੇ, ਪਰ ਹੁਣ ਤਾਂ Aam Aadmi Party ਦੇ ਆਪਣੇ ਆਗੂਆਂ ਦੇ ਬਿਆਨ ਵੀ ਮੈਚ ਨਹੀਂ ਕਰ ਰਹੇ।
ਪਹਿਲਾਂ ਤੇ ਪੂਰਾ ਮੁਲਕ ਇਹ ਜਾਣਨਾ ਚਾਹੁੰਦਾ ਭਾਈ ਸੰਜੇ ਸਿੰਘ ਠੀਕ ਨੇ ਜਾਂ ਆਤਸ਼ੀ ਠੀਕ ਹੈ।
ਬਿਲਕੁਲ।
ਮਤਲਬ 2 ਦਿਨ ਪਹਿਲਾਂ ਤੁਸੀਂ ਕਹਿੰਦੇ ਹੋ ਮੰਦਭਾਗਾ ਜੀ, ਬਦਸਲੂਕੀ ਹੋਈ, ਹਾਲਾਂਕਿ ਪੁਸ਼ਟੀ ਉਸ ਵਕਤ ਮਾਲੀਵਾਲ ਨੇ ਕੀਤੀ ਨਹੀਂ ਸੀ, ਪੁਸ਼ਟੀ ਸੰਜੇ ਸਿੰਘ ਹੋਰਾਂ ਨੇ ਕੀਤੀ।
ਜੀ।
ਮੀਡੀਆ ਦੇ ਵਿੱਚ ਗੱਲਾਂ ਜ਼ਰੂਰ ਚੱਲ ਰਹੀਆਂ ਸੀਗੀਆਂ ਕਿ ਅਜਿਹਾ ਕੁਝ ਹੋਇਆ, ਪਰ ਇਸ ਦੀ ਪੁਸ਼ਟੀ ਨਹੀਂ ਹੋ ਪਾ ਰਹੀ ਸੀ, ਨਾ ਪੁਲਿਸ ਕਰ ਪਾ ਰਹੀ ਸੀ, ਨਾ ਸਵਾਤੀ ਮਾਲੀਵਾਲ ਨੇ ਪੁਸ਼ਟੀ ਕੀਤੀ। ਤਾਂ ਇਦਾਂ ਲੱਗਿਆ ਕਿ ਸ਼ਾਇਦ ਕੁਝ ਨਹੀਂ ਹੋਇਆ ਹੋਵੇਗਾ, ਉਹੀ ਅਫਵਾਹ ਉੱਡੀ ਹੈ। ਪਰ ਇਸ ਗੱਲ ਦੀ ਪੁਸ਼ਟੀ ਸੰਜੇ ਸਿੰਘ ਹੋਰਾਂ ਨੇ ਕੀਤੀ। ਉਹਨਾਂ ਦੀ ਸ਼ਬਦਾਵਲੀ ਦੇਖ ਲਓ, ਉਹਨਾਂ ਨੇ ਖੁਦ ਕਿਹਾ ਬਦਸਲੂਕੀ ਕੀਤੀ, ਉਹਨਾਂ ਦੇ ਨਾਲ ਮਿਸਬਿਹੇਵ ਕੀਤਾ ਔਰ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਅੱਜ ਕਿਸ ਮੂੰਹ ਦੇ ਨਾਲ Aam Aadmi Party ਦੇ ਕੈਬਨਿਟ ਵਜ਼ੀਰ ਆਤਸ਼ੀ ਇਹ ਕਹਿ ਰਹੇ ਨੇ ਕਿ ਨਹੀਂ ਜੀ, ਇਹ ਇੱਕ ਸਾਜ਼ਿਸ਼ ਸੀ, ਇਹ ਬੀਜੇਪੀ ਵੱਲੋਂ ਘੜੀ ਗਈ ਸਾਜ਼ਿਸ਼ ਸੀ? ਉਹ ਬੰਦਾ 2005 ਤੋਂ ਇਹ ਨਾਲ ਹੈ ਜਿਸ ਬਾਰੇ ਇਹਨਾਂ ਦੀ ਚਰਚਾ ਕੀਤੀ ਜਾ ਰਹੀ ਹੈ। ਸਵਾਤੀ ਮਾਲੀਵਾਲ 2005, ਜਿਹੜੀ ਕਿ ਅੰਨਾ ਹਜ਼ਾਰੇ ਦੀ ਮੂਵਮੈਂਟ ਚੱਲੀ ਸੀ, ਉਦੋਂ ਤੋਂ ਨਾਲ ਨੇ। ਉਹਨਾਂ ਦੇ ਨਾਲ ਬਹੁਤ ਸਾਰੀਆਂ ਵੀਡੀਓ ਤੇ ਫੋਟੋਗ੍ਰਾਫਸ ਵਾਇਰਲ ਵੀ ਹੋ ਰਹੀਆਂ ਨੇ। 2005 ਤੋਂ ਲੈ ਕੇ ਹੁਣ ਤੱਕ ਜਿਹੜਾ ਸ਼ਖਸ ਤੁਹਾਡੇ ਨਾਲ ਹੋਵੇ ਤੇ ਰਾਤੋਂ ਰਾਤ ਉਹ ਬੀਜੇਪੀ ਦਾ ਏਜੰਟ ਹੋ ਗਿਆ। 2 ਦਿਨ ਪਹਿਲਾਂ ਤੁਹਾਡੇ ਸੰਜੇ ਸਿੰਘ ਕਹਿ ਰਹੇ ਨੇ ਕਿ ਦੇਖੋ, ਉਹਨਾਂ ਦੇ ਨਾਲ ਮੰਦਭਾਗੀ ਕਾਰਵਾਈ ਹੋਈ ਹੈ, ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਅੱਜ ਤੁਸੀਂ ਸਟੇਟਮੈਂਟ ਬਦਲ ਕੇ ਕਹਿੰਦੇ ਹੋ ਕਿ ਕੁਝ ਹੋਇਆ ਹੀ ਨਹੀਂ ਤੇ ਇਹ ਸਾਰਾ ਕੀਤਾ ਕਰਾਇਆ ਬੀਜੇਪੀ ਦਾ। ਬੜੀ ਹੈਰਾਨਗੀ ਦੀ ਗੱਲ ਹੈ। ਵਾਕਈ ਸਾਰਾ ਮੁਲਕ ਅੱਜ ਜਾਣਨਾ ਚਾਹੁੰਦਾ ਹੈ ਕਿ ਆਖਰਕਾਰ ਸੱਚਾ ਕੌਣ ਹੈ। ਸੰਜੇ ਸਿੰਘ ਜਵਾਬ ਦੇਣ ਹੁਣ ਫਿਰ। ਜੇ ਆਤਸ਼ੀ ਇਹ ਬੋਲ ਰਹੀ ਹੈ ਤਾਂ ਸੰਜੇ ਸਿੰਘ ਝੂਠ ਬੋਲ ਰਹੇ ਸੀਗੇ। ਸੰਜੇ ਸਿੰਘ ਕਿਉਂ ਝੂਠ ਬੋਲ ਰਹੇ ਸੀ? ਕਿਉਂ ਉਹ ਵੈਭਵ ਦੇ ਖਿਲਾਫ ਉਹਨਾਂ ਨੇ ਇਹ ਬਿਆਨ ਦਿੱਤਾ? ਮੈਂ ਥੋੜੀ ਦੇਰ ਪਹਿਲਾਂ ਡਿਬੇਟ ਕਰਕੇ ਹਟਿਆ। ਉਸ ਡਿਬੇਟ ਦੇ ਵਿੱਚ ਕਾਂਗਰਸ, ਜਿਹੜੀ ਕਿ ਅਲਾਈਅੰਸ ਪਾਰਟੀ ਹੈ ਉਹਨਾਂ ਦੀ, ਉਹਨਾਂ ਨੇ ਕਿਹਾ ਕਿ ਅਸੀਂ ਅਲਾਈਅੰਸ ਤੋੜ ਸਕਦੇ ਹਾਂ, ਅਲਾਈਅੰਸ ਸਾਨੂੰ ਨਹੀਂ ਕਰਨਾ ਚਾਹੀਦਾ ਅਜਿਹੀ ਪਾਰਟੀ ਦੇ ਨਾਲ ਜਿਹੜੀ ਪਾਰਟੀ ਨੂੰ ਔਰਤਾਂ ਦੀ ਇੱਜ਼ਤ ਨਹੀਂ ਕਰਨੀ ਆਉਂਦੀ, ਜਿਹੜੀ ਪਾਰਟੀ ਔਰਤਾਂ ਦੇ ਖਿਲਾਫ ਤਸ਼ੱਦਦ ਕਰਦੀ ਹੈ, ਉਸ ਪਾਰਟੀ ਨਾਲ ਸਾਨੂੰ ਖੜਨਾ ਨਹੀਂ ਚਾਹੀਦਾ। ਮੈਨੂੰ ਬੜੀ ਹੈਰਾਨਗੀ ਵੀ ਹੋਈ। ਮੈਨੂੰ ਲੱਗਿਆ ਸੀ ਕਿ ਕਾਂਗਰਸ ਦਾ ਸਟੈਂਡ ਵੀ ਉਹੀ ਹੋਏਗਾ ਜੋ ਆਪ ਦਾ ਹੈ, ਕਿ ਆਪ ਕਹਿ ਰਹੀ ਹੈ ਕਿ ਉਹ ਬੀਜੇਪੀ ਦੀ ਏਜੰਟ ਹੈ ਤਾਂ ਇਹ ਵੀ ਇਹੀ ਕਹਿਣਗੇ, ਪਰ ਉਹਨਾਂ ਨੇ ਕਿਹਾ ਨਹੀਂ, ਇਹ ਬਿਲਕੁਲ ਝੂਠ ਬੋਲ ਰਹੇ ਨੇ, ਉਹ ਕੋਈ ਬੀਜੇਪੀ ਦੀ ਏਜੰਟ ਨਹੀਂ ਹੈ, ਉਹ Aam Aadmi Party ਦੇ ਨਾਲ ਜੁੜੀ ਹੋਈ ਸੀ ਤੇ ਇਹ ਸਭ ਕੁਝ ਜੋ ਕੁਝ ਵੀ ਹੋਇਆ Arvind Kejriwal ਹੋਰਾਂ ਦੀ ਮਿਲੀ ਭੁਗਤ ਨਾਲ ਹੋਇਆ।
ਜੀ
ਇੱਥੋਂ ਤੱਕ ਵੀ ਕਾਂਗਰਸ ਨੇ ਇਲਜ਼ਾਮ ਲਗਾਏ। ਸੋ ਹੁਣ ਵੱਡਾ ਸਵਾਲ ਪੂਰਾ ਮੁਲਕ ਜਾਣਨਾ ਚਾਹੁੰਦਾ ਕਿ ਭਾਈ ਕਹਾਣੀ ਕੀ ਹੈ। ਕੱਲ Arvind Kejriwal ਦੀ ਚੁੱਪੀ ਨੇ ਵੈਸੇ ਤਾਂ ਕਹਾਣੀ ਸਾਰੀ ਦੱਸਤੀ ਸੀ। ਉਹ ਯੂਪੀ ਦੇ ਵਿੱਚ ਜਾਂਦੇ ਨੇ ਪਰਸੋਂ, ਤਾਂ ਉਹਨਾਂ ਤੋਂ ਸਵਾਲ ਮੀਡੀਆ ਪੁੱਛ ਰਿਹਾ, ਉਹ ਕਦੇ ਖੱਬੇ ਦੇਖਦੇ ਨੇ, ਕਦੇ ਸੱਜੇ ਦੇਖਦੇ ਨੇ, ਕਦੇ ਮਾਈਕ ਇੱਧਰ ਕਰਦੇ ਨੇ, ਕਦੇ ਉੱਧਰ ਕਰਦੇ ਨੇ। ਉੱਥੋਂ ਹੀ ਕਾਫੀ ਕੁਝ ਕਲੀਅਰ ਹੋ ਗਿਆ ਸੀਗਾ ਕਿ ਇਹ ਮਾਮਲਾ ਜਿਹੜਾ ਇਹ ਗੜਬੜ ਹੈ। ਹੁਣ ਦਿੱਲੀ ਪੁਲਿਸ ਦੇ ਸਾਹਮਣੇ ਇੱਕ ਵੱਡਾ ਸਵਾਲ ਜ਼ਰੂਰ ਹੈ ਕਿ ਉਹ ਕਿੱਦਾਂ ਦੀ ਕਾਰਵਾਈ ਕਰਦੀ ਹੈ। ਬੜੇ ਸੰਗੀਨ ਇਲਜ਼ਾਮ ਨੇ, ਉਹਨਾਂ ਸੰਗੀਨ ਇਲਜ਼ਾਮਾਂ ਤਹਿਤ FIR ਦਰਜ ਹੋਈ, 164 ਦੇ ਬਿਆਨ ਹੋਏ ਨੇ। ਹੁਣ ਕਾਰਵਾਈ ਕੀ ਹੁੰਦੀ ਹੈ ਔਰ ਉਸ ਕਾਰਵਾਈ ਦਾ ਨਤੀਜਾ ਕੀ ਨਿਕਲੇਗਾ, ਇਹ ਦੇਖਣਾ ਪਏਗਾ।
ਵਾਕਈ ਜਿਸ ਤਰੀਕੇ ਨਾਲ ਹੁਣ Aam Aadmi Party ਦਾ ਇੱਕ ਬਦਲਿਆ ਹੋਇਆ ਰੁਖ ਨਜ਼ਰ ਆ ਰਿਹਾ ਹੈ, ਇਸ ਨੂੰ ਸਾਜ਼ਿਸ਼ ਕਰਾਰ ਦਿੱਤਾ ਜਾ ਰਿਹਾ ਹੈ, ਤਾਂ ਫਿਰ ਜੋ ਵਿਭਵ ਕੁਮਾਰ ਨੇ ਉਹਨਾਂ ਨੂੰ ਮਹਿਲਾ ਕਮਿਸ਼ਨ ਨੇ, ਨੈਸ਼ਨਲ ਕਮਿਸ਼ਨ ਫਾਰ ਵੂਮਨ ਨੇ ਬੁਲਾਇਆ ਸੀਗਾ, ਉਹ ਉਹਨਾਂ ਸਾਹਮਣੇ ਵੀ ਪੇਸ਼ ਨਹੀਂ ਹੋਏ। ਉੱਥੇ ਇਹ ਤੱਥ ਆਪਣੇ ਪੱਖ ਰੱਖੇ ਜਾ ਸਕਦੇ ਸੀ, ਇਹ ਗੱਲ ਉੱਥੇ ਵੀ ਕਹੀ ਜਾ ਸਕਦੀ ਸੀਗੀ, ਪਰ ਅਜਿਹਾ ਨਹੀਂ ਹੋਇਆ। ਇਸ ਸਭ ਦੇ ਵਿਚਾਲੇ ਜੋ ਅਸੀਂ ਲਗਾਤਾਰ ਸਵਾਤੀ ਮਾਲੀਵਾਲ ਨੇ ਜੋ ਬਿਆਨ ਦਰਜ ਕਰਵਾਏ ਨੇ, ਉਹ ਵੀ ਆਪਣੇ ਦਰਸ਼ਕਾਂ ਨੂੰ ਸਕਰੀਨ ਤੇ ਵਿਖਾ ਰਹੇ ਹਾਂ। ਇਸ ਦੇ ਵਿੱਚ ਦੋ ਤਿੰਨ ਗੱਲਾਂ ਇੰਨੀਆਂ ਹੈਰਾਨ ਕਰ ਦੇਣ ਵਾਲੀਆਂ ਨੇ ਕਿ ਸੁਣ ਕੇ ਰੌਂਗਟੇ ਖੜੇ ਹੋ ਜਾਂਦੇ ਨੇ। ਉਹ ਇਲਜ਼ਾਮ ਲਗਾ ਰਹੇ ਨੇ ਕਿ ਮੇਰੇ ਛਾਤੀ ਤੇ, ਢਿੱਡ ਤੇ ਲੱਤਾਂ ਮਾਰੀਆਂ ਗਈਆਂ, ਮੇਰੇ ਕੱਪੜੇ ਤੱਕ ਪਾੜ ਦਿੱਤੇ ਗਏ, ਮੈਂ ਮਦਦ ਦੀ ਗੁਹਾਰ ਲਗਾਉਂਦੀ ਰਹੀ, ਦੁਹਾਈ ਦਿੰਦੀ ਰਹੀ, ਪਰ ਮੇਰੀ ਕਿਸੇ ਨੇ ਜੋ ਹੈ ਉਹ ਮਦਦ ਨਹੀਂ ਕੀਤੀ, ਨਾ ਮੇਰੀ ਕਿਸੇ ਨੇ ਮਦਦ ਕਰਨ ਦੀ ਉੱਥੇ ਕੋਸ਼ਿਸ਼ ਕੀਤੀ। 2 ਦਿਨ ਤੱਕ ਇਹ ਪੂਰਾ ਮਾਮਲਾ ਉਹ ਮੀਡੀਆ ਸਾਹਮਣੇ ਨਹੀਂ ਆਏ ਤੇ ਹੁਣ ਇਸ ਤਰੀਕੇ ਨਾਲ ਕਾਰਵਾਈ ਹੋਈ ਹੈ। ਸੀਐਮ ਹਾਊਸ ਤੱਕ ਸ਼ਾਇਦ ਫੋਰੈਂਸਿਕ ਟੀਮ ਵੀ ਪਹੁੰਚੀ ਹੈ ਤੱਥ ਇਕੱਠਾ ਕਰਨ ਦੇ ਲਈ।
ਬਿਲਕੁਲ ਠੀਕ ਹੈ। ਦੇਖੋ, ਗੱਲ ਗੱਲ ਤੇ ਸਬੂਤ ਦੇਣ ਵਾਲੀ ਪਾਰਟੀ ਜਦੋਂ ਸਵਾਤੀ ਮਾਲੀਵਾਲ ਕਹਿ ਰਹੀ ਹੈ ਕਿ ਜਿਸ ਕਮਰੇ ਦੇ ਵਿੱਚ ਘਟਨਾ ਵਾਪਰੀ ਆ ਉਸ ਕਮਰੇ ਦੇ ਵਿੱਚ ਸੀਸੀਟੀਵੀ ਲੱਗੇ ਨੇ, ਦਿਖਾ ਦਿਓ ਫਿਰ ਸੀਸੀਟੀਵੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ ਨਾ ਕਿ ਸਵਾਤੀ ਮਾਲੀਵਾਲ ਝੂਠ ਬੋਲਦੀ, ਉਹਦੇ ਨਾਲ ਕੁਝ ਨਹੀਂ ਹੋਇਆ, ਤੇ ਤੁਸੀਂ ਸੀਸੀਟੀਵੀ ਫੁਟੇਜ ਦਿਖਾ ਦਿਓ।
ਬਿਲਕੁਲ ਜੀ।
ਔਰ ਦੂਜੇ ਪਾਸੇ ਕਿ ਕੱਲ ਤੱਕ ਤੁਸੀਂ ਉਹਦੇ ਹੱਕ ਦੇ ਵਿੱਚ ਖੜ, ਮਤਲਬ ਇਸ ਤੋਂ ਵੱਧ ਹੈਰਾਨਗੀ ਦੀ ਗੱਲ ਕੀ ਹੋਏਗੀ ਕਿ ਸੰਜੇ ਸਿੰਘ ਨੇ ਕਿਹਾ ਕਿ ਦੇਖੋ ਜੀ ਵੈਭਵ ਦੀ ਗਲਤੀ ਹੈ, ਇਹ ਉਹਨੇ ਗਲਤ ਕੀਤਾ। ਉਹ ਵੈਭਵ Arvind Kejriwal ਦੇ ਨਾਲ ਚੱਲ ਰਿਹਾ। ਉਸ ਦੇ ਬਾਵਜੂਦ ਵੀ, ਇੰਨੀ ਮਾਰ ਕੁਟਾਈ ਦੇ ਬਾਵਜੂਦ, ਇਦਾਂ ਦੇ ਐਲੀਗੇਸ਼ਨ ਲੱਗਣ ਦੇ ਬਾਵਜੂਦ ਸੀਐਮ ਨੂੰ ਪਹਿਲਾਂ ਹੀ ਸਾਈਡਲਾਈਨ ਕਰ ਦੇਣਾ ਚਾਹੀਦਾ, ਭਾਈ ਤੂੰ ਸਾਈਡ ਤੇ ਹੋ ਜਾ, ਤੇਰੇ ਤੇ ਐਲੀਗੇਸ਼ਨ ਲੱਗੇ ਹੈ, ਜਾਂਚ ਹੋਏਗੀ, ਜਾਂਚ ਤੋਂ ਬਾਅਦ ਹੀ ਕੋਈ ਕਾਰਵਾਈ ਹੋਏਗੀ ਕਿ ਤੈਨੂੰ ਆਪਣੇ ਨਾਲ ਰੱਖਣਾ ਕਿ ਨਹੀਂ ਰੱਖਣਾ। ਪਰ ਉਹ ਸ਼ਖਸ ਉਹਨਾਂ ਦੇ ਨਾਲ ਹੀ ਰਹਿੰਦਾ, ਜਿਹਦਾ ਮਤਲਬ ਇਹ ਐਕਸੈਪਟ ਕਰ ਲਿਆ ਗਿਆ ਸੀਗਾ ਕਿ ਇਹ ਗਲਤ ਨਹੀਂ ਹੈ, ਗਲਤ ਹੈ ਸਵਾਤੀ ਮਾਲੀਵਾਲ। ਹੁਣ ਸਵਾਲ ਸਭ ਤੋਂ ਵੱਡਾ ਇਹ ਖੜਾ ਹੁੰਦਾ ਹੈ ਕਿ ਤੁਸੀਂ ਔਰਤਾਂ ਦੇ ਹੱਕਾਂ ਦੀ ਹਾਮੀ ਭਰਨ ਵਾਲੇ, ਉਹ ਔਰਤ ਵੀ ਕੌਣ ਹੈ? ਮੈਂਬਰ ਪਾਰਲੀਮੈਂਟ। ਔਰਤ ਵੀ ਕੌਣ ਹੈ? ਜਿਹੜੀ ਮਹਿਲਾ ਕਮਿਸ਼ਨ ਦੀ ਚੇਅਰਮੈਨ ਰਹੀ ਹੋਵੇ, ਜਿਹਨੇ ਪੂਰੇ ਮੁਲਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਹੋਵੇ, ਜਿਨ੍ਹਾਂ ਦੀ ਆਵਾਜ਼ ਨੂੰ ਤੁਸੀਂ ਕੈਸ਼ ਕਰਕੇ ਵੋਟਾਂ ਲਈਆਂ ਹੋਣ, ਅੱਜ ਉਸ ਨੂੰ ਤੁਸੀਂ ਬੀਜੇਪੀ ਦੀ ਏਜੰਟ ਦੱਸਣ ਲੱਗੇ। ਹੋ ਸਕਦਾ ਚਲੋ ਮੈਂ ਕਹਿੰਦਾ ਚਲੋ XYZ BJP ਦਾ ਕੋਈ ਲੈਣਾ ਦੇਣਾ ਹੋਵੇ ਵੀ ਇਹਦੇ ਵਿੱਚ, ਕਿਉਂਕਿ ਇਲੈਕਸ਼ਨ ਦੇ ਵਿੱਚ ਹਰ ਕੋਈ ਬਣਾਉਣ ਦੀ ਕੋਸ਼ਿਸ਼ ਕਰਦਾ, ਪਰ ਜੇ ਤੁਸੀਂ ਸੱਚੇ ਹੋ ਤਾਂ ਫਿਰ ਉਹ ਜਿਹੜੀ CCTV ਦੀ ਫੁਟੇਜ ਦੀ ਗੱਲ ਕਰਦੇ ਆ ਉਹ ਦਿਖਾਓ, ਉਹ ਜਨਤਕ ਕਰੋ ਉਹ ਜਿਹੜੀਆਂ ਗੱਲਾਂ।
ਉਹ ਜਨਤਕ ਕਰ ਦਿਓ।
ਫਿਰ ਸੰਜੇ ਸਿੰਘ ਹੋਰਾਂ ਨੇ ਕਿਉਂ ਇਕਬਾਲ ਕੀਤਾ ਸੀਗਾ ਕਿ ਹਾਂਜੀ ਅਜਿਹਾ ਕੁਝ ਹੋਇਆ ਜਾਂਚ ਤੋਂ ਪਹਿਲਾਂ ਹੀ? ਤੁਸੀਂ ਕਹਿੰਦੇ ਹੋ ਕਿ ਜਾਂਚ ਹੋਣੀ ਚਾਹੀਦੀ ਹੈ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਵੱਡੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਨਾ ਸਿਰਫ Aam Aadmi Party ਦੀ ਦਿੱਲੀ ਟੀਮ ਨੂੰ ਬਲਕਿ ਪੰਜਾਬ ਦੀ ਟੀਮ ਨੂੰ ਵੀ ਦੇਣਾ ਪਏਗਾ। ਜਦੋਂ ਪੰਜਾਬ ਦੇ ਵਿੱਚ ਵੀ ਤੁਸੀਂ ਲੋਕਾਂ ਤੋਂ ਵੋਟਾਂ ਮੰਗਣ ਜਾਓਗੇ, ਅਗਲੇ ਪੁੱਛਣਗੇ ਭਾਈ ਸਵਾਤੀ ਮਾਲੀਵਾਲ ਦੇ ਮਸਲੇ 'ਚ ਦੱਸੋ ਤੁਸੀਂ ਕਾਰਵਾਈ ਕੀ ਕਰ ਰਹੇ ਹੋ, ਤੁਸੀਂ ਔਰਤਾਂ ਦੇ ਹੱਕਾਂ ਦੇ ਵਿੱਚ ਖੜਦੇ ਹੋ ਤਾਂ ਕਾਰਵਾਈ ਕੀ ਕਰ ਰਹੇ ਹੋ ਇਹ ਦੱਸੋ।
ਹਰਪ੍ਰੀਤ ਜੀ, ਮੈਂ ਇੱਕ ਸਵਾਲ ਤੁਹਾਡੇ ਤੋਂ ਹੋਰ ਪੁੱਛਣਾ ਚਾਹਾਂਗਾ।
ਜੀ।
ਜੋ ਸਵਾਤੀ ਮਾਲੀਵਾਲ ਨੇ ਬਿਆਨ ਦਰਜ ਕਰਵਾਇਆ, ਲਗਾਤਾਰ ਅਸੀਂ ਦਰਸ਼ਕਾਂ ਨੂੰ ਸਕਰੀਨ ਤੇ ਵੀ ਵਿਖਾ ਰਹੇ ਹਾਂ, ਉਸ ਦੇ ਵਿੱਚ ਇੱਕ ਚੀਜ਼ ਦਾ ਜ਼ਿਕਰ ਆਉਂਦਾ ਹੈ ਕਿ ਜਦੋਂ ਉਹ ਸੀਐਮ ਦੀ ਰਿਹਾਇਸ਼ ਦੇ ਵਿੱਚ ਪਹੁੰਚੇ ਤਾਂ ਵਿਭਵ ਕੁਮਾਰ ਨੇ ਉਹਨਾਂ ਨੂੰ ਇਹ ਗੱਲ ਕਹੀ ਕਿ ਤੂੰ ਸਾਡੀ ਗੱਲ ਨਹੀਂ ਮੰਨੇਗੀ ਤਾਂ ਅਸੀਂ ਤੈਨੂੰ ਦੱਸਾਂਗੇ। ਇਹ ਜੋ ਇੱਕ ਬਿਆਨ ਹੈ, ਉਹ ਕਿਹੜੀ ਗੱਲ, ਉਹ ਅਜਿਹਾ ਕੀ ਕਰਨ ਲਈ ਕਹਿ ਦਿੱਤਾ ਗਿਆ ਜੋ ਸਵਾਤੀ ਮਾਲੀਵਾਲ ਨਹੀਂ ਮੰਨੇ, ਜਿਸ ਨੂੰ ਲੈ ਕੇ ਗੱਲਬਾਤ ਕਰਨ ਦੇ ਲਈ ਸ਼ਾਇਦ ਉਹ ਸੀਐਮ ਰਿਹਾਇਸ਼ ਦੇ ਵਿੱਚ ਪਹੁੰਚੇ ਸੀ? ਇਸ ਇਸ਼ਾਰੇ ਨੂੰ ਕਿਵੇਂ ਵੇਖਦੇ ਹੋ?
ਦੇਖੋ, ਬੜੀਆਂ ਚਰਚਾਵਾਂ ਚੱਲ ਰਹੀਆਂ ਨੇ। ਸੂਤਰ ਇਹ ਵੀ ਕਹਿੰਦੇ ਨੇ ਕਿ ਉਹਨੂੰ ਰਾਜ ਸਭਾ ਦੀ ਸੀਟ ਛੱਡਣ ਲਈ ਕਿਹਾ ਗਿਆ, ਕਿਉਂਕਿ ਮਨੂ ਸਿੰਘਵੀ ਹੋਰਾਂ ਦਾ ਨਾਮ ਜਿਹੜਾ ਵਾਰ-ਵਾਰ ਆ ਰਿਹਾ ਸੀਗਾ ਕਿ ਉਹਨਾਂ ਨੂੰ ਰਾਜ ਸਭਾ ਦਾ ਮੈਂਬਰ ਬਣਾਉਣਾ Aam Aadmi Party ਵੱਲੋਂ। ਇਹ ਸਿਰਫ ਸੂਤਰ ਦੱਸ ਰਹੇ ਨੇ ਜਾਂ ਬੀਜੇਪੀ ਵੱਲੋਂ ਇਹ ਕਲੇਮ ਕੀਤਾ ਜਾ ਰਿਹਾ ਕਿ ਇਹ ਇਦਾਂ ਦੀ ਕਹਾਣੀ ਸੀਗੀ। ਜਦੋਂ ਇਹਦੇ ਤੇ ਦਬਾਅ ਪਾਇਆ ਗਿਆ ਕਿ ਤੈਨੂੰ ਰਿਜ਼ਾਈਨ ਕਰਨਾ ਪਏਗਾ, ਤਾਂ ਇਹ ਗੱਲਬਾਤ ਕਰਨ ਦੇ ਲਈ ਗਈ ਕਿ ਮੈਂ ਰਿਜ਼ਾਈਨ ਨਹੀਂ ਕਰਨਾ। ਉਸੇ ਗੱਲ ਨੂੰ ਹੀ ਸੰਦਰਭ ਦੇ ਵਿੱਚ ਕਿਹਾ ਜਾ ਰਿਹਾ ਕਿ ਤੂੰ ਸਾਡੀ ਗੱਲ ਕਿਵੇਂ ਨਹੀਂ ਮੰਨੇਗੀ। ਉਹ ਜਿਹੜਾ ਕੋਟ ਕੀਤੀ ਗਈ ਹੈ ਲਾਈਨ, ਉਹ ਇਸ ਦੇ ਨਾਲ ਜੁੜਦੀ ਹੋਈ ਨਜ਼ਰ ਆ ਰਹੀ ਹੈ ਕਿ ਇਸ ਤੇ ਦਬਾਅ ਪਾਇਆ ਗਿਆ, ਪ੍ਰੈਸ਼ਰ ਪਾਇਆ ਗਿਆ ਕਿ ਰਾਜ ਸਭਾ ਦੀ ਕੁਰਸੀ ਛੱਡੋ, ਅਸੀਂ ਮਨੂ ਸਿੰਘਵੀ ਹੋਰਾਂ ਨੂੰ ਭੇਜਣਾ ਹੈ ਰਾਜ ਸਭਾ ਦੇ ਵਿੱਚ। ਜਦੋਂ ਇਸਨੇ ਇਨਕਾਰ ਕਰ ਦਿੱਤਾ ਛੱਡਣ ਤੋਂ, ਤਾਂ ਉੱਥੇ ਉਹ ਜਿਹੜੀ ਗੱਲਬਾਤ ਹੈ ਉਹ ਤਕਰਾਰ ਦੇ ਵਿੱਚ ਬਦਲ ਗਈ, ਤਕਰਾਰ ਫਿਰ ਮਾਰ ਕੁਟਾਈ ਤੇ ਆ ਗਈ ਹੈ। ਇਹ ਜਿਹੜੀ ਕਹਾਣੀ ਹੈ ਹਾਲੇ ਤੱਕ ਉਹਨਾਂ ਵੱਲੋਂ ਵੀ, ਸੂਤਰਾਂ ਵੱਲੋਂ ਵੀ ਔਰ ਬੀਜੇਪੀ ਵੱਲੋਂ ਦੱਸੀ ਜਾ ਰਹੀ ਹੈ ਕਿ ਆਹ ਸਾਰੀ ਕਹਾਣੀ ਹੈ। ਹੁਣ ਜਿਹੜੇ ਬਿਆਨ ਦਰਜ ਕਰਾਏ ਗਏ ਨੇ ਉਹਨਾਂ FIR ਦੇ ਵਿੱਚ ਇੱਕ ਚੀਜ਼ ਜਿਹੜੀ ਮਿਸਿੰਗ ਮੈਨੂੰ ਨਜ਼ਰ ਆ ਰਹੀ ਹੈ, ਉਹ ਮਿਸਿੰਗ ਇਹ ਨਜ਼ਰ ਆ ਰਹੀ ਹੈ ਕਿ ਇਹ ਮਾਮਲਾ ਗਰਮਾਇਆ ਇੰਨਾ ਕਿਉਂ, ਕਿਹੜੀ ਉਹ ਗੱਲ ਸੀਗੀ ਜਿਸ ਕਰਕੇ ਉਹਨਾਂ ਨੇ ਕੁੱਟਮਾਰ ਕੀਤੀ? ਇਦਾਂ ਤਾਂ ਹੋ ਨਹੀਂ ਸਕਦਾ ਕਿ ਤੁਸੀਂ ਅੰਦਰ ਗਏ ਤੇ ਨਾਲ ਹੀ ਕੁੱਟਣਾ ਸ਼ੁਰੂ ਕਰ ਦਿੱਤਾ ਤੁਹਾਨੂੰ।
ਗੱਲ ਸ਼ੁਰੂ ਕਿੱਥੋਂ ਹੋਈ? ਜੀ
ਇਸੇ ਕਰਕੇ ਇੱਕ ਜਾਂਚ ਦਾ ਵਿਸ਼ਾ ਜ਼ਰੂਰ ਹੈ। ਦਿੱਲੀ ਪੁਲਿਸ ਦੇ ਉੱਤੇ ਇਹ ਇੱਕ ਵੱਡੀ ਜਾਂਚ ਦਾ ਵਿਸ਼ਾ ਆ ਗਿਆ, ਜਾਂਚ ਉਹਨਾਂ ਨੂੰ ਦਿੱਤੀ ਗਈ ਹੈ। ਹੁਣ ਕਿੰਨੀ ਕੁ ਜਲਦੀ ਇਹ ਜਾਂਚ ਸਿਰੇ ਚੜ੍ਹਦੀ ਹੈ, ਇਲੈਕਸ਼ਨ ਤੋਂ ਪਹਿਲਾਂ ਚੜ੍ਹਦੀ ਹੈ, ਇਲੈਕਸ਼ਨ ਤੋਂ ਬਾਅਦ ਚੜ੍ਹਦੀ ਹੈ, ਇਹ ਇੱਕ ਸਵਾਲ ਹੈ। ਹੁਣ ਪੋਲੀਟੀਕਲ ਤੌਰ ਤੇ ਤੁਸੀਂ ਦੇਖੋਗੇ ਤਾਂ ਇਹਦਾ ਨੁਕਸਾਨ ਕਿਹਨੂੰ ਹੈ? ਇਹ ਨੁਕਸਾਨ ਅਲਾਇੰਸ ਨੂੰ ਵੀ ਹੋ ਸਕਦਾ, ਇੰਡੀਆ ਅਲਾਇੰਸ ਨੂੰ। ਕਾਂਗਰਸ ਜਿਹੜੀ ਸਭ ਤੋਂ ਵੱਡੀ ਪਾਰਟੀ ਹੈ ਇਸ ਅਲਾਇੰਸ ਦੇ ਵਿੱਚ, ਹੁਣ ਉਹਦੇ ਤੇ ਵੀ ਇੱਕ ਸਵਾਲੀਆ ਨਿਸ਼ਾਨ। ਪ੍ਰਿਯੰਕਾ ਚੋਪੜਾ ਹੋਰਾਂ ਨੇ ਵੀ ਕੱਲ ਕਿਹਾ ਕਿ ਪ੍ਰਿਯੰਕਾ ਗਾਂਧੀ ਸੌਰੀ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਜਿਹੜੀ ਇਹ ਘਟਨਾ ਹੋਈ ਹੈ, ਇਸ ਘਟਨਾ ਦੇ ਵਿੱਚ ਜੇ ਰੱਤੀ ਭਰ ਵੀ ਸੱਚਾਈ ਹੈ ਤਾਂ ਇਹ ਬੜੀ ਮੰਦਭਾਗੀ ਘਟਨਾ ਹੈ, ਇਹਦੇ ਬਾਰੇ ਸਾਨੂੰ ਸੋਚਣਾ ਚਾਹੀਦਾ।
ਜੀ
ਸੋ ਇਹ ਅਲਾਇੰਸ ਤੇ ਵੀ ਇੱਕ ਵੱਡਾ ਸਵਾਲ ਆ ਗਿਆ।
ਬਿਲਕੁਲ, ਵੱਡਾ ਸਵਾਲ ਅਲਾਇੰਸ ਤੇ ਵੀ ਹੈ, ਵੱਡਾ ਸਵਾਲ ਦਿੱਲੀ ਪੁਲਿਸ ਤੇ ਵੀ ਹੈ ਕਿ ਕਿੰਨੀ ਜਲਦੀ ਇਸ ਮਾਮਲੇ ਦੇ ਵਿੱਚ ਜਾਂਚ ਕਰਨ ਤੋਂ ਬਾਅਦ ਸੱਚਾਈ ਨਿਕਲ ਕੇ ਸਾਹਮਣੇ ਆਉਂਦੀ ਹੈ। ਸਵਾਲ Arvind Kejriwal ਦੀ ਚੁੱਪੀ ਤੇ ਵੀ ਹੈ, ਸਵਾਲ Aam Aadmi Party ਤੇ ਵੀ ਹੈ ਕਿ ਤੁਹਾਡੇ ਦੋ ਵੱਡੇ ਲੀਡਰ 2 ਦਿਨਾਂ ਦੇ ਵਿਚਾਲੇ ਦੋ ਅਲੱਗ-ਅਲੱਗ ਬਿਆਨ ਦੇ ਰਹੇ ਨੇ, ਤੁਸੀਂ ਦੱਸੋ ਤੁਹਾਡੇ ਕਿਹੜੇ ਲੀਡਰ ਤੇ ਕਿਹੜੇ ਬਿਆਨ ਤੇ ਭਰੋਸਾ ਕਰਨਾ ਹੈ। ਗੱਲਬਾਤ ਦੇ ਸਿਲਸਿਲੇ ਨੂੰ ਅੱਗੇ ਤੋਰਦੇ ਹਾਂ। ਅਸੀਂ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਚਰਚਾ ਕਰ ਰਹੇ ਸੀ ਕਿ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਕਿਸਾਨ ਵਰਸਸ ਉਮੀਦਵਾਰ ਜੋ ਨੇ ਉਹ ਲਗਾਤਾਰ ਨਜ਼ਰ ਆ ਰਿਹਾ ਹੈ। ਇੱਥੋਂ ਤੱਕ ਕਿ ਹਾਲਾਤ ਅਜਿਹੇ ਵੀ ਬਣ ਗਏ ਕਿ ਵਪਾਰੀ ਤੇ ਕਿਸਾਨ ਵੀ ਆਹਮੋ ਸਾਹਮਣੇ ਨਜ਼ਰ ਆਏ। ਸਿਆਸਤਦਾਨਾਂ ਦੇ ਵੱਲੋਂ, ਕਿਸਾਨ ਲੀਡਰਾਂ ਦੇ ਵੱਲੋਂ ਇੱਕ ਦੂਜੇ ਤੇ ਤਿੱਖੇ ਸ਼ਬਦੀ ਹਮਲੇ ਕੀਤੇ ਗਏ, ਪਰ ਇਸ ਵਿਰੋਧ ਦਾ ਸੇਕ ਜਿਸ ਨੂੰ ਸਭ ਤੋਂ ਵੱਧ ਲੱਗ ਰਿਹਾ ਸੀ, ਕਿਤੇ ਨਾ ਕਿਤੇ ਉਹ ਭਾਜਪਾ ਹੀ ਨਜ਼ਰ ਆ ਰਹੀ ਸੀ। ਪਰ ਅੱਜ ਕਿਸਾਨਾਂ ਦੇ ਵੱਲੋਂ, ਕਿਸਾਨ ਯੂਨੀਅਨਾਂ ਦੇ ਵੱਡੇ ਲੀਡਰਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜੋ ਇਲਜ਼ਾਮ ਤਮਾਮ ਇਹਨਾਂ ਲੀਡਰਾਂ ਤੇ ਲਗਾਏ ਜਾ ਰਹੇ ਸੀ, ਉਹਨਾਂ ਦਾ ਜਵਾਬ ਦਿੱਤਾ ਗਿਆ। ਸੁਨੀਲ ਜਾਖੜ ਦੇ ਵੱਲੋਂ ਲਗਾਏ ਜਾ ਰਹੇ ਇਲਜ਼ਾਮਾਂ ਦਾ ਜਵਾਬ ਦਿੱਤਾ ਗਿਆ। ਹੰਸਰਾਜ ਹੰਸ ਦੇ ਵੱਲੋਂ ਜਿਸ ਤਰੀਕੇ ਦੀ ਸ਼ਬਦਾਵਲੀ ਵਰਤੀ ਗਈ, ਉਸ ਨੂੰ ਲੈ ਕੇ ਵੀ ਤਿੱਖੇ ਪਲਟਵਾਰ ਕੀਤੇ ਗਏ ਤੇ ਨਾਲ ਹੀ ਜ਼ਿਕਰ ਕੀਤਾ ਗਿਆ 11 ਸਵਾਲਾਂ ਦਾ। ਇਹ ਉਹ 11 ਸਵਾਲ ਸੀ ਜੋ ਕਿਸਾਨ ਲੀਡਰਾਂ ਦਾ ਕਹਿਣਾ ਸੀ ਕਿ ਅਸੀਂ Aam Aadmi Party ਦੇ ਲੀਡਰ ਵੀ ਜਦੋਂ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚਣਗੇ, Aam Aadmi Party ਦੇ ਉਮੀਦਵਾਰ ਜਦੋਂ ਵੋਟਾਂ ਮੰਗਣ ਦੇ ਲਈ ਪਹੁੰਚਣਗੇ, ਤਾਂ ਅਸੀਂ ਉਹਨਾਂ ਨੂੰ ਵੀ ਇਹ ਸਵਾਲ ਜ਼ਰੂਰ ਕਰਾਂਗੇ। ਹਰਪ੍ਰੀਤ ਜੀ, ਕਿਤੇ ਨਾ ਕਿਤੇ ਚਲੋ ਬੀਜੇਪੀ ਵਾਲਿਆਂ ਨੂੰ ਇਹ ਚੀਜ਼ ਤਾਂ ਹੁਣ ਮਹਿਸੂਸ ਹੋਣੀ ਹੈ ਕਿ ਇਕੱਲਾ ਸਾਡਾ ਹੀ ਵਿਰੋਧ ਨਹੀਂ ਹੋ ਰਿਹਾ, Aam Aadmi Party ਦਾ ਵੀ ਹੁਣ ਕਿਸਾਨ ਵਿਰੋਧ ਕਰਨਗੇ, ਸੇਕ ਇਕੱਲਾ ਸਾਨੂੰ ਨਹੀਂ ਲੱਗ ਰਿਹਾ।
ਮੈਨੂੰ ਲੱਗਦਾ ਕਿ ਬੀਜੇਪੀ ਦੀ ਮੁਰਾਦ ਪੂਰੀ ਹੋ ਗਈ ਹੈ ਕਿ ਬੀਜੇਪੀ ਲਗਾਤਾਰ ਕਿਸਾਨਾਂ ਨੂੰ ਕਹਿ ਰਹੀ ਸੀ ਕਿ ਸਾਡਾ ਹੀ ਕਿਉਂ, ਸਾਡਾ ਹੀ ਕਿਉਂ, ਆਪ ਦੇ ਖਿਲਾਫ ਕਿਉਂ ਨਹੀਂ ਬੋਲਦੇ, ਆਪ ਨੂੰ ਕਿਉਂ ਨਹੀਂ ਘੇਰਦੇ। ਮੈਨੂੰ ਲੱਗਦਾ ਕਿ ਅੱਜ ਉਹਨਾਂ ਦੀ ਮੁਰਾਦ ਉਹਨਾਂ ਨੇ ਪੂਰੀ ਕਰ ਦਿੱਤੀ ਹੈ। 11 ਸਵਾਲ ਉਹਨਾਂ ਨੇ ਰੱਖੇ ਨੇ ਔਰ ਉਹਨਾਂ ਸਵਾਲਾਂ ਦੇ ਜਵਾਬ ਪੂਰੇ ਪੰਜਾਬ ਦੇ ਕਿਸਾਨਾਂ ਨੂੰ ਮੰਗਣ ਲਈ ਕਿਹਾ ਕਿ Aam Aadmi Party ਦੇ ਉਮੀਦਵਾਰ ਜਦੋਂ ਪਿੰਡਾਂ ਦੇ ਵਿੱਚ ਆਉਣ ਤਾਂ ਉਹਨਾਂ ਤੋਂ ਸਵਾਲ ਪੁੱਛੇ ਜਾਣ। ਲੰਪੀ ਸਕਿਨ ਦੇ ਬਾਰੇ ਉਹਨਾਂ ਨੇ ਮੁਆਵਜ਼ਾ ਦੇਣਾ ਸੀ, ਉਹ ਨਹੀਂ ਦਿੱਤਾ। ਹੜ੍ਹਾਂ ਦਾ ਮੁਆਵਜ਼ਾ ਦੇਣਾ ਸੀ, ਉਹ ਨਹੀਂ ਦਿੱਤਾ। ਗੜੇਮਾਰੀ ਦਾ ਮੁਆਵਜ਼ਾ ਦੇਣਾ ਸੀ, ਉਹ ਨਹੀਂ ਦਿੱਤਾ। ਨਸ਼ਿਆਂ ਦੀ ਰੋਕਥਾਮ ਕਰਨੀ ਸੀ, ਉਹਦਾ ਕੀ ਬਣਿਆ? 1000 ਰੁਪਏ ਬੀਬੀਆਂ ਦੇ ਖਾਤੇ 'ਚ ਪਾਉਣਾ ਸੀ, ਉਹਦਾ ਕੀ ਬਣਿਆ? ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਸੀਗਾ ਕਿ MSP ਦੇਵਾਂਗੇ ਸਾਰੀਆਂ ਫਸਲਾਂ ਤੇ, ਉਹਦਾ ਕੀ ਬਣਿਆ? ਸੋ ਇਹ ਤਮਾਮ ਤਰ੍ਹਾਂ ਦੇ, ਮੂੰਗੀ ਤੇ ਉਹਨਾਂ ਨੇ MSP ਦੀ ਗੱਲ ਕੀਤੀ ਸੀ, ਉਹਦਾ ਕੀ ਬਣਿਆ? ਤਮਾਮ ਤਰ੍ਹਾਂ ਦੇ 11 ਸਵਾਲ ਉਹਨਾਂ ਨੇ ਇਕੱਠੇ ਕੀਤੇ ਨੇ ਕਿ ਜਦੋਂ ਵੀ ਪਿੰਡਾਂ ਦੇ ਵਿੱਚ Aam Aadmi Party ਦੇ ਉਮੀਦਵਾਰ ਆਉਣ ਤਾਂ ਉਹਨਾਂ ਤੋਂ ਸਵਾਲ ਪੁੱਛਿਆ ਜਾਵੇ। ਜੇ ਬੀਜੇਪੀ ਤੋਂ ਸਵਾਲ ਪੁੱਛਿਆ ਜਾ ਰਿਹਾ ਤਾਂ Aam Aadmi Party, ਬੀਜੇਪੀ ਦੀ ਕੇਂਦਰ ਦੇ ਵਿੱਚ ਸਰਕਾਰ, ਆਪ ਦੀ ਪੰਜਾਬ ਦੇ ਵਿੱਚ ਸਰਕਾਰ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਬੀਜੇਪੀ ਦੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਅੱਜ ਉਹਨਾਂ ਨੇ ਵੀ ਕਿਹਾ ਕਿ ਅਸੀਂ ਤਾਂ ਸਵਾਲ ਪੁੱਛਾਂਗੇ, ਅਸੀਂ ਤਾਂ ਬੀਜੇਪੀ ਤੋਂ ਸਵਾਲ ਪੁੱਛਾਂਗੇ ਹੀ ਪੁੱਛਾਂਗੇ। ਔਰ ਜਿੱਦਾਂ ਦੀ ਸ਼ਬਦਾਵਲੀ ਹੰਸਰਾਜ ਹੰਸ ਹੋਰਾਂ ਨੇ ਵਰਤੀ, ਉਹਨਾਂ ਨੇ ਵੀ ਉਸੇ ਤਰੀਕੇ ਨਾਲ ਜਵਾਬ ਦਿੱਤਾ ਕਿ ਅਸੀਂ ਡਰਨ ਵਾਲੇ ਨਹੀਂ, ਅਸੀਂ ਸਿੱਖ ਹਾਂ, ਅਸੀਂ ਪੰਜਾਬੀ ਹਾਂ, ਅਸੀਂ ਪਿੱਛੇ ਹਟਣ ਵਾਲੇ ਨਹੀਂ, ਸਾਨੂੰ ਡਰਾਉਣ ਦੀ ਕੋਸ਼ਿਸ਼ ਨਾ ਕਰੋ। ਔਰ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਬਿਲਕੁਲ ਕਲੀਅਰ ਕਰ ਦਿੱਤੀ ਹੈ ਕਿ ਜੇ ਨਾਇਨਸਾਫੀ ਬੀਜੇਪੀ ਨੇ ਕੀਤੀ ਹੈ, ਕੇਂਦਰ ਦੀ ਸਰਕਾਰ ਨੇ ਕੀਤੀ ਹੈ ਸਾਡੇ ਨਾਲ, ਉਨੀ ਹੀ ਬੇਇਨਸਾਫੀ ਹੈ ਜਿਹੜੀ Aam Aadmi Party ਦੀ ਸਰਕਾਰ ਨੇ ਵੀ ਕੀਤੀ ਹੈ।
ਪੰਜਾਬ ਸਰਕਾਰ ਨੇ ਵੀ ਕੀਤੀ ਹੈ
ਸੋ ਸਵਾਲ 11 ਸਵਾਲਾਂ ਦਾ ਇੱਕ ਕੁਐਸਚਨ ਪੇਪਰ ਜਿਹੜਾ ਪੂਰਾ ਤਿਆਰ ਕੀਤਾ, ਜਿਨ੍ਹਾਂ ਦਾ ਜਵਾਬ ਦੇਣਗੇ ਤਾਂ ਵੋਟਾਂ ਮੰਗਣ ਜੋਗੇ ਹੋਣਗੇ।
ਜੀ।
ਬਿਲਕੁਲ, ਇਹ 11 ਮੰਗਾਂ, ਜਦੋਂ ਇਹ 11 ਸਵਾਲ Aam Aadmi Party ਦੇ ਉਮੀਦਵਾਰਾਂ ਨੂੰ ਕੀਤੇ ਜਾਂਦੇ ਨੇ ਤਾਂ ਕਿੰਨੇ ਕੁ ਜਵਾਬ ਉਹ ਦੇ ਪਾਉਂਦੇ ਨੇ, ਕਿਸ ਤਰੀਕੇ ਦੇ ਨਾਲ ਉਹ ਕਿਸਾਨਾਂ ਨੂੰ ਸੰਤੁਸ਼ਟ ਕਰ ਪਾਉਂਦੇ ਨੇ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਅਸੀਂ ਉਸ ਦੇ ਵੱਲ ਗੌਰ ਕਰ ਰਹੇ ਹਾਂ, ਉਸ ਦੇ ਵੱਲ ਕਦਮ ਚੁੱਕੇ ਨੇ, ਇਹ ਵਾਕਈ ਵੇਖਣ ਵਾਲੀ ਗੱਲ ਹੋਵੇਗੀ। ਪਰ ਫਿਲਹਾਲ ਦੇ ਸਮੇਂ ਦੇ ਵਿੱਚ ਚੋਣ ਪ੍ਰਚਾਰ ਕਿਸੇ ਵੀ ਉਮੀਦਵਾਰ ਦੇ ਲਈ ਕਰਨਾ ਸੌਖਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਭਾਵੇਂ ਭਾਜਪਾ ਹੋਵੇ, ਜਿਵੇਂ ਹਰਪ੍ਰੀਤ ਜੀ ਨੇ ਜ਼ਿਕਰ ਕੀਤਾ ਕਿ ਕੁਝ ਰਾਹਤ ਦਾ ਸਾਹ ਜ਼ਰੂਰ ਲਿਆ ਹੋਣਾ ਕਿ ਕਿਸਾਨਾਂ ਨੇ ਕਹਿ ਦਿੱਤਾ ਕਿ ਚਲੋ ਹੁਣ ਅਸੀਂ Aam Aadmi Party ਦੇ ਉਮੀਦਵਾਰਾਂ ਨੂੰ ਵੀ ਇਹ 11 ਸਵਾਲ ਕਰਾਂਗੇ, ਪਰ ਇੱਥੇ ਸਵਾਲ ਇਹੋ ਹੈ ਕਿ ਕਿਸ ਤਰੀਕੇ ਦੇ ਨਾਲ ਉਮੀਦਵਾਰ ਚੋਣ ਪ੍ਰਚਾਰ ਕਰਨਗੇ, ਇਹ ਜੋ ਪੂਰਾ ਇੱਕ ਮਾਹੌਲ ਬਣਿਆ ਹੋਇਆ ਹੈ ਉਹ ਸ਼ਾਂਤ ਕਿਵੇਂ ਹੋਏਗਾ। ਇਹ ਪੂਰਾ ਮਸਲਾ ਲਗਾਤਾਰ ਕਿਸਾਨੀ ਅੰਦੋਲਨ ਵੀ ਚੱਲ ਰਿਹਾ ਹੈ, ਆਖਿਰ ਇਹ ਪੂਰਾ ਮਸਲਾ ਸ਼ਾਂਤ ਕਿਵੇਂ ਹੋਵੇਗਾ? ਹਰਪ੍ਰੀਤ ਜੀ, ਬੇਹੱਦ ਧੰਨਵਾਦ ਇਸ ਤਮਾਮ ਗੱਲਬਾਤ ਦੇ ਲਈ। ਤਾਂ ਅੱਜ ਦੇ ਇਸ ਖਾਸ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।